SBSD Welfare Society ਅੱਜ ਇੱਥੇ ਓਲਡ ਏਜ ਹੋਮ ਆਈ ਹੋਈ ਹੈ। ਤੇ ਸਰ ਜੀ, ਅੱਜ ਕਿੱਦਾਂ ਇੱਥੇ ਆਣਾ ਹੋਇਆ?
ਅਸੀਂ SBSD society ਦੇ ਮੈਂਬਰ, ਅਸੀਂ ਸਾਰਿਆਂ ਨੇ ਇੱਕ ਬੈਠਕ ਕੀਤੀ, ਜਿਹਦੇ ਵਿੱਚ ਅਸੀਂ ਡਿਸਾਈਡ ਕੀਤਾ ਕਿ ਵਿਰਧ ਆਸ਼ਰਮ ਆਪਾਂ ਇੱਕ ਵਿਜ਼ਿਟ ਕਰਕੇ ਆਈਏ ਦੁਬਾਰਾ, ਕਿਉਂਕਿ ਵਿਰਧ ਆਸ਼ਰਮ ਅਸੀਂ ਪਹਿਲਾਂ ਵੀ ਆਉਂਦੇ ਰਹਿੰਦੇ ਹਾਂ ਤੇ ਹੁਣ ਵੀ ਆਪਾਂ ਵਿਜ਼ਿਟ ਕੀਤੀ ਹੈ ਤੇ ਇੱਥੇ ਅਸੀਂ ਕੁਛ ਨਾ ਕੁਛ ਜਿਹੜਾ ਇਵੈਂਟ ਕਰਾਉਣ ਦੇ ਬਾਰੇ ਜਿਹੜਾ ਅੱਜ ਬੈਠਕ ਕੀਤੀ ਹੈ। ਤੇ ਅੰਦਰ ਅਸੀਂ ਸਾਰਾ ਦੇਖਿਆ ਕਿ ਇਹਨਾਂ 'ਚ ਕੀ ਕਮੀ ਹੈ ਤੇ ਉਹਦੇ ਲਈ ਵੀ ਅਸੀਂ ਜਿਹੜਾ ਆ ਕੈਂਪ ਜਲਦ ਹੀ ਲਗਵਾਵਾਂਗੇ। ਅਰਥ ਡੇ ਤੇ ਜਿਹੜਾ ਹੈ ਪੌਦੇ ਜਿਹੜੇ ਆਪਾਂ ਲਗਾਏ ਸੀਗੇ, ਉਹਨਾਂ ਦੇ ਦੇਖ ਰੇਖ ਲਈ ਵੀ ਆਏ ਆ ਕਿ ਇਹ ਪੌਦਿਆਂ ਨੂੰ ਕੀ ਕੀ ਜ਼ਰੂਰਤ ਹੈ, ਪਾਣੀ ਦੀ ਜ਼ਰੂਰਤ ਹੈ ਜਾਂ ਖਾਦ ਦੀ ਜ਼ਰੂਰਤ ਹੈ, ਤੇ ਇਹਦੀ ਗੁਡਾਈ ਵੀ ਕੀਤੀ ਹੈ। ਤੇ ਨਾਲ ਹੀ ਜਿਹੜਾ ਅਰਥ ਡੇ ਆ ਤੇ ਇਹ ਸਾਡੀ ਮਾਵਾਂ ਆ ਤੇ ਇਹਨਾਂ ਨੂੰ ਵੀ ਅਸੀਂ ਮਿਲੇ ਤੇ ਇਹਨਾਂ ਨਾਲ ਇੱਕ ਅਸੀਂ ਬਹੁਤ ਅੱਛਾ ਟਾਈਮ ਸਪੈਂਡ ਕੀਤਾ। ਤੇ ਮੈਂ ਸਾਰੇ ਲੋਕਾਂ ਨੂੰ ਇੱਕ ਗੁਜ਼ਾਰਿਸ਼ ਕਰਾਂਗਾ ਕਿ ਇਹ ਜਿਹੜੇ ਬਜ਼ੁਰਗ ਆ, ਇਹ ਚਾਹੁੰਦੇ ਕਿ ਸਾਡੇ ਕੋਲ ਆਓ, ਸਾਡੇ ਨਾਲ ਤੁਸੀਂ ਗੱਲਾਂ ਬਾਤਾਂ ਕਰੋ, ਟਾਈਮ ਸਪੈਂਡ ਕਰੋ, ਕਿਉਂਕਿ ਇਹ ਚੀਜ਼ਾਂ ਦੇ ਭੁੱਖੇ ਨਹੀਂ ਆ। ਇਹ ਸਿਰਫ ਇੱਕ ਤੁਹਾਡਾ ਟਾਈਮ ਲੈਣਾ ਚਾਹੁੰਦੇ ਕਿ ਜਿਹਦੇ ਨਾਲ ਤੁਸੀਂ ਇਹਨਾਂ ਨਾਲ ਆਪਣੇ ਵਿਚਾਰ, ਦੁੱਖੜੇ ਸੁੱਖੜੇ ਕਿਸੇ ਨਾਲ ਸਾਂਝੇ ਕਰ ਸਕਣ, ਕਿਉਂਕਿ ਇਹਨਾਂ ਦਾ ਕੋਈ ਨਹੀਂ ਹੈ, ਇਹਨਾਂ ਦੇ ਅਸੀਂ ਲੋਕ ਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਰਿਕੁਐਸਟ ਕਰਾਂਗਾ ਕਿ ਦੁਆਵਾਂ ਦੇ ਘਰ ਦੇ ਵਿੱਚ ਆਓ। ਤੁਸੀਂ ਇੱਥੇ ਆਓਗੇ, ਇੱਕ ਟਾਈਮ ਵੀ ਸਪੈਂਡ ਹੋਏਗਾ ਔਰ ਦੁਆਵਾਂ ਵੀ ਮਿਲਣਗੀਆਂ। ਧੰਨਵਾਦ ਜੀ।
ਅੱਜ ਅਸੀਂ SBSD junior team ਵੱਲੋਂ ਵੀ ਇੱਥੇ ਆਏ ਆ। ਆਪਾਂ ਇੱਥੇ ਆ ਕੇ ਓਲਡ ਏਜ ਹੋਮ ਆ ਕੇ ਇੱਥੇ ਆਪਾਂ ਬਜ਼ੁਰਗਾਂ ਨਾਲ ਗੱਲਾਂ ਕੀਤੀ ਆ ਤੇ ਉਹਨਾਂ ਦੇ ਹਾਲ ਚਾਲ ਵਗੈਰਾ ਬਾਰੇ ਵੀ ਪੁੱਛਿਆ ਤੇ ਅੱਗੇ ਵੀ ਜੋ ਵੀ ਇਵੈਂਟ ਹੋਣਗੇ ਸੁਸਾਇਟੀ ਵੱਲੋਂ, ਆਪਾਂ ਉਹ 'ਚ ਵੱਧ ਚੜ੍ਹ ਕੇ ਹਿੱਸਾ ਲਵਾਂਗੇ।
ਨਮਸਕਾਰ ਸਾਥੀਓ, ਅੱਜ ਸਾਡੀ SBSD society ਦੀ ਟੀਮ ਇੱਥੇ ਓਲਡ ਏਜ ਹੋਮ, ਜਿਹਨੂੰ ਕਿ ਦੁਆਵਾਂ ਦਾ ਘਰ ਵੀ ਕਿਹਾ ਜਾਂਦਾ ਹੈ, ਇੱਥੇ ਪਹੁੰਚੀ ਹੈ। ਇੱਥੇ ਆ ਕੇ ਅਸੀਂ ਹਰੇਕ ਇੱਥੇ ਰਹਿਣ ਵਾਲੇ ਮੈਂਬਰ ਨਾਲ ਅਸੀਂ ਗੱਲਬਾਤ ਕੀਤੀ, ਉਹਨਾਂ ਦਾ ਹਾਲ ਚਾਲ ਪੁੱਛਿਆ ਤੇ ਉਹਨਾਂ ਨੂੰ ਆ ਰਹੀਆਂ ਦਿੱਕਤਾਂ ਵੀ ਸਾਂਝੀਆਂ ਕੀਤੀਆਂ, ਜੋ ਆਉਣ ਵਾਲੇ ਟਾਈਮ ਵਿੱਚ ਸਹੀ ਵੀ ਕੀਤੀਆਂ ਜਾਣਗੀਆਂ ਤੇ ਉਹਨਾਂ ਦੀਆਂ ਜੋ ਵੀ ਪ੍ਰੋਬਲਮਸ ਉਹਨੂੰ ਸੋਲਵ ਕੀਤਾ ਜਾਊਗਾ। ਧੰਨਵਾਦ।